ਸੰਗਤ ਜੀ, ਆਪਾਂ ਆਸਾ ਦੀ ਵਾਰ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਆਪਣੇ ਦੋ ਸ਼ਲੋਕ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਹੈ, ਹਮ ਮੂਰਖ ਮੁਗਧ ਸਰਣਾਗਤੀ ਮਿਲ ਗੋਵਿੰਦ ਰੰਗਾ ਰਾਮ ਰਾਜੇ, ਗੁਰ ਪੂਰੈ ਹਰ ਪਾਇਆ ਹਰ ਭਗਤ ਇਕ ਮੰਗਾ। ਮੇਰਾ ਮਨ ਤਨ ਸ਼ਬਦ ਵਿਗਾਸਿਆ, ਜਪ ਅਨੰਤ ਤਰੰਗਾ। ਅਨੰਤ ਬੋਲਣਾ, ਅਨੰਤ ਨਹੀਂ ਬੋਲਣਾ, ਅਨੰਤ ਤਰੰਗਾ। ਮਿਲ ਸੰਤ ਜਨਾ ਹਰ ਪਾਇਆ, ਨਾਨਕ ਸਤ ਸੰਗਾ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ, ਇੱਥੇ ਜਿਹੜੇ ਪੀਲੇ ਰੰਗ ਦੇ ਤੁਸੀਂ ਸ਼ਬਦ ਵੇਖ ਰਹੇ ਹੋ ਉਹਨਾਂ ਤੇ ਵਿਸਰਾਮ ਹੈ। ਵਿਸਮਾਦ ਵੇਦ, ਵਿਸਮਾਦ ਜੀਅ, ਵਿਸਮਾਦ ਭੇਦ, ਵਿਸਮਾਦ ਰੂਪ, ਵਿਸਮਾਦ ਰੰਗ, ਵਿਸਮਾਦ ਨਾਗੇ ਫਿਰ ਹੈ ਜੰਤ, ਵਿਸਮਾਦ ਪੌਣ, ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡਹਿ ਵਿਡਾਣੀ, ਵਿਸਮਾਦ ਧਰਤੀ, ਵਿਸਮਾਦ ਖਾਣੀ, ਵਿਸਮਾਦ ਸਾਦ ਲਗਹਿ ਪ੍ਰਾਣੀ, ਵਿਸਮਾਦ ਸੰਜੋਗ, ਵਿਸਮਾਦ ਵਿਜੋਗ, ਵਿਸਮਾਦ ਭੁੱਖ, ਵਿਸਮਾਦ ਭੋਗ, ਵਿਸਮਾਦ ਸਿਫਤ, ਵਿਸਮਾਦ ਸਾਲਾਹ, ਸਲਾਹ ਨਹੀਂ ਕਹਿਣਾ, ਸਾਲਾਹ ਸੱਸੇ ਕੰਨਾ। ਵਿਸਮਾਦ ਉੱਜੜ, ਉੱਜੜ ਪਾਠ ਜਿਹੜਾ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ ਉੱਜੜ। ਵਿਸਮਾਦ ਰਾਹ, ਵਿਸਮਾਦ ਨੇੜੇ, ਨੇੜੇ ਨਹੀਂ ਪੜਨਾ, ਨੇੜੇ ਦਲਾਵਾਂ ਦੇ ਨਾਲ। ਵਿਸਮਾਦ ਦੂਰ, ਵਿਸਮਾਦ ਦੇਖੈ, ਦੇਖੀ ਨਹੀਂ ਪੜਨਾ, ਦੇਖੈ ਦਲਾਵਾਂ ਦੇ ਨਾਲ। ਹਾਜ਼ਰਾ ਹਜੂਰ ਵੇਖ ਵਿਡਾਣ ਰਹਿਆ ਵਿਸਮਾਦ ਨਾਨਕ ਬੁੱਝਣ, ਬੁੱਝਣ ਕੱਸ ਕੇ ਪਾਠ ਹੈ। ਬੁੱਝਣ ਪੂਰੈ ਭਾਗ। ਮਹੱਲਾ ਪਹਿਲਾ। ਕੁਦਰਤ ਦਿਸੈ, ਦਿਸੇ ਨਹੀਂ ਪੜਨਾ, ਦਿਸੈ ਦਲਾਵਾਂ ਦੇ ਨਾਲ। ਕੁਦਰਤ ਦਿਸੈ ਕੁਦਰਤ ਸੁਣੀਐ, ਦਲਾਵਾਂ ਦੇ ਨਾਲ, ਐਡ ਨੂੰ ਦਲਾਵਾਂ ਲੱਗੀਆਂ। ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ, ਪਤਾਲੀ ਨਹੀਂ ਕਹਿ ਦੇਣਾ, ਪਾਤਾਲੀ ਪੱਪੇ ਕੰਨਾ, ਆਕਾਸੀ ਐੜੇ ਕੰਨਾ, ਆਕਾਸੀ। ਕੁਦਰਤ ਸਰਬ ਆਕਾਰ, ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵਿਚਾਰ, ਵਿਚਾਰ ਨਹੀਂ ਪੜ੍ਹ ਦੇਣਾ, ਵਿਚਾਰ ਵਾਵੇ ਨੂੰ ਬਿਹਾਰੀ ਲੱਗੀ ਧਿਆਨ ਰੱਖਣਾ। ਕੁਦਰਤ ਖਾਣਾ ਪੀਣਾ ਪਹਿਨਣ, ਇਹ ਪਹਿਨਣ ਪਾਠ ਜਿਹੜਾ ਸੰਗਤ ਜੀ ਕੱਸ ਕੇ ਭਾਵ ਇਹ ਭਾਰਾ ਬੋਲਣਾ ਹੈ ਕਿਉਂਕਿ ਥੱਲੇ ਹਲੰਤ ਲੱਗੀ। ਕੁਦਰਤ ਸਰਬ ਪਿਆਰ, ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ, ਕੁਦਰਤ ਨੇਕੀਆ, ਕੁਦਰਤ ਬਦੀਆ, ਇੱਥੇ ਵਿਸਰਾਮ ਹੈ। ਕੁਦਰਤ ਮਾਨ ਭਮਾਨ, ਕੁਦਰਤ ਪੌਣ ਪਾਣੀ ਬੈਸੰਤਰ, ਬੈਸੰਤਰ ਵੈਸੰਤਰ ਨਹੀਂ ਪੜ੍ਹ ਦੇਣਾ, ਬੈਸੰਤਰ ਬੱਬੇ ਨੂੰ ਦਲਾਵਾਂ। ਕੁਦਰਤ ਧਰਤੀ ਖਾਕ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ। ਪਾਕੀ ਨਾਈ ਪਾਕ ਨਾਨਕ ਹੁਕਮੈ, ਹੁਕਮੇ ਨਹੀਂ ਪੜਨਾ, ਹੁਕਮੈ ਦਲਾਵਾਂ ਦੇ ਨਾਲ। ਅੰਦਰ ਵੇਖੈ ਵਰਤੈ ਤਾਕੋ ਤਾਕ ਪੌੜੀ, ਆਪੀ ਨੇ ਭੋਗ ਭੋਗ ਕੈ, ਆਪੀ ਨੇ ਭਾਰਾ ਪੜਨਾ।
ਆਪੀ ਨੇ ਭੋਗ ਭੋਗ ਕੈ ਹੋਏ ਪਸਮੜ ਭੌਰ ਸਿਧਾਇਆ। ਹੁਣ ਧਿਆਨ ਰੱਖਣਾ, ਇਸ ਸੰਗਤ ਜੀ ਭੱਬਾ ਲੱਗਾ, ਇੱਥੇ ਵੀ ਭੱਬਾ ਲੱਗਿਆ। ਭਸ ਮੜ ਭੌਰ ਭੌਰ ਸਿਧਾਇਆ, ਵੱਡਾ ਹੋਆ ਦੁਨੀਦਾਰ। ਗਾਲ, ਇਹਨੂੰ ਗੱਲ ਨਹੀਂ ਪੜ੍ਹ ਦੇਣਾ, ਗਾਲ ਪੋਲਾ। ਸੰਗਲ ਘਤ ਚਲਾਇਆ, ਅੱਗੇ ਕੀਰਤ ਕਰਨੀ ਕੀਰਤ ਵਾਚੀਐ, ਵਾਚੀਏ ਨਹੀਂ ਪੜ੍ਹ ਦੇਣਾ, ਵਾਚੀਐ ਦਲਾਵਾਂ ਦੇ ਨਾਲ। ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਵੇ ਪੌਦਈ। ਹੁਣ ਜਿਹੜੀ ਈਡੀ ਨੂੰ ਬਿਹਾਰੀ ਲੱਗੀ ਹੈ ਸੰਗਤ ਜੀ, ਇਹ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਪੌਦੀ ਪੌਦੀ ਪੜ੍ਹ ਕੇ ਈੜੀ ਜਿਹੜੀ ਬਿਹਾਰੀ ਹੈ ਬਾਅਦ ਚ ਪੜ੍ਹਨੀ, ਕਿ ਮਤਲਬ ਕਿ ਈੜੀ ਦੀ ਜਿਹੜੀ ਬਿਹਾਰੀ ਹੈ ਨਾਲ ਉਚਾਰਨ ਕਰਨੀ ਹੈ। ਪੌਦਈ ਪੌਦਈ ਇਸ ਤਰ੍ਹਾਂ ਪੜ੍ਹਨਾ ਹੈ। ਹੁਣ ਸੁਣੀਐ ਕਿਆ ਰੂਹ ਆਇਆ, ਰੁਆਇਆ ਨਹੀਂ ਪੜ੍ਹ ਦੇਣਾ, ਧਿਆਨ ਰੱਖਣਾ, ਰੂਹ ਆਇਆ, ਰਾਰੇ ਨੂੰ ਦਲੈਂਕੜਾ ਲੱਗੀ ਹੈ। ਰੁਆਇਆ ਹੁੰਦਾ ਇੱਕ ਔਂਕੜ ਦੇ ਨਾਲ। ਮਨ ਅੰਧੈ, ਮਨ ਅੰਧੇ ਨਹੀਂ ਪੜ੍ਹਨਾ, ਅੰਧੈ ਦਲਾਵਾਂ ਦੇ ਨਾਲ। ਜਨਮ ਗਵਾਇਆ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਾਰ ਰਾਇਆ ਰਾਮ ਰਾਜੇ। ਹਉ ਮੰਗੋ ਸਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਭਗਤ ਵਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਜਨ ਨਾਨਕ ਸਰਨਾਗਤੀ, ਹਰ ਨਾਮ ਤਰਾਇਆ। ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਵਹਿ ਸਦ ਵਾਉ, ਧਿਆਨ ਰੱਖਣਾ ਦਲਾਵਾਂ ਦਾ ਖਾਸ ਕਰਕੇ। ਭੈ ਵਹਿ ਦਲਾਵਾਂ ਲੱਗੀ। ਭੈ ਵਿੱਚ ਚੱਲਹਿ ਲੱਖ ਦਰਿਆਓ, ਦਰਿਆਓ ਨੇ ਕਹਿ ਦੇਣਾ ਦਰਿਆਓ ਬਿਹਾਰੀ ਦੇ ਨਾਲ। ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਦੱਬੀ ਕੱਸ ਕੇ ਬੋਲਣਾ ਅਦਕ ਲਾ ਕੇ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਫਿਰੇ ਨਹੀਂ ਪੜ੍ਹ ਦੇਣਾ, ਫਿਰੈ। ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕੋਹ ਇਸ ਤਰ੍ਹਾਂ ਆਹ ਮੁਕਤਾ ਹੈ। ਕੋਹ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆ ਡਾਣੇ ਆਕਾਸ। ਐੜੇ ਨੂੰ ਕੰਨਾ, ਇੱਥੇ ਵੀ ਐੜੇ ਨੂੰ ਕੰਨਾ, ਆ ਡਾਣੇ ਆਕਾਸ। ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵਹਿ ਜਾਵਹਿ ਪੂਰ। ਸਗਲਿਆ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ RAM ਰਵਾਲ, ਕੇਤੀਆ ਕੰਨ ਕਹਾਣੀਆਂ, ਕੰਨ ਭਾਰਾ ਪੜਨਾ ਹਲੰਤ ਲੱਗੀ ਏ। ਕੇਤੇ ਵੇਦ ਵਿਚਾਰ, ਕੇਤੇ ਨਚਹਿ ਮੰਗਤੇ ਗਿੜ ਮੁੜ, ਧਿਆਨ ਰੱਖਣਾ ਰਾੜੇ ਦੀ ਆਵਾਜ਼ ਉਚਾਰਨ ਹੋਵੇ, ਗਿੜ ਮੁੜ। ਪੂਰਹਿ ਤਾਲ ਬਾਜ਼ਾਰੀ ਬਾਜ਼ਾਰ ਮਹਿ।
ਆਏ ਕਢਹਿ ਬਾਜ਼ਾਰ, ਗਾਵਹਿ ਰਾਜੇ ਰਾਣੀਆਂ, ਬੋਲਹਿ ਆਲ ਪਤਾਲ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ, ਜਿਤ ਤਨ ਪਾਈਐ ਨਾਨਕਾ, ਸੇ ਤਨ ਹੋਵਹਿ ਛਾਰ। ਗਿਆਨ ਨਾ ਗੱਲਈ, ਗੱਲਈ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ, ਈੜੀ ਦੀ ਆਵਾਜ਼ ਨਾਲ ਜ਼ਰੂਰ ਬੋਲਣੀ, ਈੜੀ ਨੂੰ ਬਿਹਾਰੀ ਲੱਗੀ ਏ। ਗਿਆਨ ਨਾ ਗੱਲਈ ਢੂਢੀਐ। ਹੁਣ ਕਈ ਸੰਗਤਾਂ ਨੂੰ ਪੜ ਜਾਂਦੀ ਹੈ ਢੂੰਡੀਐ, ਟਿੱਪੀ ਲਾ ਕੇ, ਪਰ ਟਿੱਪੀ ਤੋਂ ਰਹਿਤ ਪਾਠ ਆਇਆ, ਢੂਢੀਐ। ਕਥਨਾ ਕਰੜਾ ਸਾਰ, ਕਰਮ ਮਿਲੈ ਤਾ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਪੌੜੀ। ਨਦਰ ਕਰਹਿ ਜੇ ਆਪਣੀ ਤਾ ਨਦਰੀ ਸਤਿਗੁਰ ਪਾਇਆ, ਇਹੋ ਜੀਉ ਬਹੁਤੇ ਜਨਮ ਭਰਮਿਆ। ਭਰਮਿਆ ਨਹੀਂ ਕਹਿਣਾ, ਭਰਮਿਆ। ਭਰਮਿਆ ਟਿੱਪੀ ਲੱਗੀ, ਧਿਆਨ ਰੱਖਣਾ। ਤਾਂ ਸਤਿਗੁਰ ਸ਼ਬਦ ਸੁਣਾਇਆ, ਸਤਿਗੁਰ ਦਾ ਜੇਵੜ ਦਾਤਾ ਕੋ ਨਹੀਂ, ਸਭ ਸੁਣਿਓ ਸੁਣਿਓ। ਇੱਥੇ ਲੱਗੀ ਹੈ ਨਾਣੇ ਨੂੰ ਸਿਆਰੀ, ਇਹ ਉਚਾਰਨ ਹੋਵੇਗੀ ਸੁਣਿਓ। ਲੋਕ ਸਬਾਇਆ ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ, ਜਿਨ ਸੱਚੋ ਸੱਚ ਬੁਝਾਇਆ। ਸੋ ਸੰਗਤ ਜੀ, ਚਾਰ ਸ਼ਲੋਕ ਆਪਣੇ ਆਸਾ ਦੀ ਵਾਰ ਦੇ ਸੰਪੂਰਨ ਹੋ ਗਏ ਨੇ। ਸੋ ਜਿਨ੍ਹਾਂ ਸੰਗਤਾਂ ਨੇ ਪਿਛਲੇ ਸ਼ਲੋਕਾਂ ਦੀ ਸੰਥਿਆ ਨਹੀਂ ਕੀਤੀ, YouTube ਦੀ ਪਲੇਲਿਸਟ ਦੇ ਵਿੱਚ ਸੰਥਿਆ ਪਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।